ਅੱਜ ਮਾਂਜੋਗ ਐਸਐਸਪੀ ਸਾਹਿਬ ਬਰਨਾਲਾ ਸਾਡੇ ਡੀਐਸਪੀ ਡੀ ਰਜਿੰਦਰਪਾਲ ਸਿੰਘ ਇੰਚਾਰਜ ਸੀਆਈਏ ਬਲਜੀਤ ਸਿੰਘ ਇਹਨਾਂ ਵੱਲੋਂ ਇੱਕ ਜੁਆਇੰਟ ਐਕਸ਼ਨ ਕੀਤਾ ਗਿਆ ਹੈ ਸਾਡੀ ਸੀਆਈਏ ਟੀਮ ਨੇ ਇੱਕ ਰਿਕਵਰੀ ਕੀਤੀ ਹੈ ਜਿਹਦੇ ਵਿੱਚ ਇੱਕ ਜਿਹੜੇ ਟੇਲ ਦੇ ਟੈਂਕਰ ਹੁੰਦੇ ਨੇ ਜਿਹੜੇ ਟੇਲ ਦੇ ਡੀਪੂ ਤੋਂ ਪੈਟਰੋਲ ਪੰਪ ਤੱਕ ਤੇਲ ਮੁਹੱਈਆ ਕਰਾਉਂਦੇ ਕਾ ਵੀ ਹਜ਼ਾਰਾਂ ਲੀਟਰ ਉਹਦੇ ਵਿੱਚ ਪੈਟਰੋਲ ਤੇ ਡੀਜ਼ਲ ਹੁੰਦਾ ਹੈ ਉਹਦੀ ਇੱਕ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ ਇਹ ਬਹੁਤ ਹਾਈ ਲੈਵਲ ਦੇ ਉੱਤੇ ਚੋਰੀ ਹੁੰਦੀ ਹੈ ਤੇ ਇਨਾ ਟੈਂਕਾਂ ਵਿੱਚ ਮਲਾਵਟ ਕੀਤੀ ਜਾਂਦੀ ਹੈ ਇਹ ਸੀਕ੍ਰੇਟ ਇਨਫੋਰਮੇਸ਼ਨ ਦੇ ਚਲਦੇ 11 ਤਰੀਕ 11 9 2024 ਦਿਨੇ 12 ਵਜੇ ਅਸੀਂ ਇੱਕ ਰੇਡ ਕੀਤੀ ਜਿਹਦੇ ਵਿੱਚ ਵੈਸ਼ਨੋਟਾਬਾ ਧੋਲਾ ਜੋ ਕਿ ਸਾਡਾ ਥਾਣਾ ਰੂੜੇਕੇ ਪੈਂਦਾ ਹੈ ਉੱਥੇ ਅਸੀਂ ਇੱਕ ਟੈਂਕਰ ਰਿਕਵਰ ਕੀਤਾ ਜਿਹਦੇ ਵਿੱਚ ਅਸੀਂ ਮੌਕੇ ਤੇ ਟੈਂਕਰ ਦਾ ਡਰਾਈਵਰ ਗੋਗਾ ਸਿੰਘ ਉਹਦੇ ਨਾਲ ਕੰਡਕਟਰ ਲਖਵੀਰ ਸਿੰਘ ਮੌਕੇ ਤੇ ਉਹਨਾਂ ਨੂੰ ਅਰੈਸਟ ਕੀਤਾ ਤੇ ਮੌਕੇ ਦੇ ਉੱਤੇ ਉਹ ਤੇਲ ਕੱਢਦੇ ਪਾਏਗੇ ਉਹਨਾਂ ਵੱਲੋਂ ਇੱਕ ਉਜ਼ਾਰ ਹੈ ਜਿਹੜੀਆਂ ਟੈਂਕਰ ਦੇ ਉੱਤੇ ਖਾਸ ਕੰਪਨੀ ਵੱਲੋਂ ਸੀਲਾਂ ਲਾਈਆਂ ਗਈਆਂ ਹੁੰਦੀਆਂ ਜਿਨ੍ਹਾਂ ਨੂੰ ਰਿਵਟ ਕਹਿੰਦੇ ਆ ਉਹ ਰਿਵਟਾ ਉਹ ਇਹ ਜਿਹੜੇ ਦੋ ਨੇ ਇਹਨਾਂ ਨੂੰ ਇਹੋ ਜੀ ਮਹਾਰਤ ਹਾਸਲ ਸੀ ਇਹ ਰਿਵਟਾ ਪਟਕੇ ਤੇ ਉਹ ਜਿਹੜਾ ਟੈਂਕਰ ਆ ਉਹਦੇ ਵਿੱਚ तकरीबन 700 ਤੋਂ 800 ਲੀਟਰ ਪੈਟਰੋਲ ਦੀ ਚੋਰੀ ਕਰਦੇ ਸੀ ਤੇ ਉਹਦੀ ਏਵਜ਼ ਦੇ ਵਿੱਚ ਤੇਲ ਪੂਰਾ ਕਰਨ ਲਈ ਟੈਂਕਰ ਦੇ ਵਿੱਚ ਤਾਂ ਕਿ ਜਿਹੜਾ ਮਾਲਕ ਹੈ ਪੰਪ ਦਾ ਜਦੋਂ ਤੇਲ ਪਹੁੰਚਣਾ ਉਹਨੇ ਮੈਜ਼ਰਮੈਂਟ ਕਰਨੀ ਹੈ ਉਹਨੂੰ ਸ਼ੱਕ ਨਾ ਹੋਵੇ ਉਹਦੀ ਏਵਜ਼ ਦੇ ਵਿੱਚ ਇੱਕ ਇਥੈਨੋਲ ਪਦਾਰਥ ਹੁੰਦਾ ਉਹਨੂੰ ਭਰ ਦਿੰਦੇ ਸੀ ਕਿਉਂਕਿ ਦੋਨਾਂ ਦੀ ਜਿਹੜੀ ਮਾਰਕੀਟ ਵੈਲਿਊ ਦਾ ਕਿਉਂਕਿ ਰੇਟ ਦਾ ਫਰਕ ਹੈ ਤੇ ਇਹ ਜਿਹੜੀ ਦੋ ਤਰੀਕੇ ਨਾਲ ਕਰਦੇ ਸੀ ਇੱਕ ਤਾਂ ਚੋਰੀ ਕਰਦੇ ਸੀ ਇਹਨਾਂ ਹਾਈ ਬਹੁਤ ਹਾਈ ਲੈਵਲ ਦੀ ਵੱਡੀ ਮਾਤਰਾ ਦੇ ਵਿੱਚ ਤੇ ਦੂਸਰਾ ਮਿਲਾਵਟ ਕਿਉਂਕਿ ਤੇਲ ਦੀ ਵੀ ਜਿਹੜੀ ਕੁਆਲਿਟੀ ਹੈ ਉਹ ਉਹਦੇ ਨਾਲ ਉਹ ਵੀ ਡਿਸਇੰਟੀਗੇਰੇਟ ਹੁੰਦੀ ਹੈ ਕਿੰਨੇ ਟਾਈਮ ਤੋਂ ਕਰਦੇ ਆ ਰਹੇ ਸੀ ਇਹ ਸਾਨੂੰ ਕਿਉਂਕਿ ਇਨਫੋਰਮੇਸ਼ਨ ਆਈ ਸੀ ਕਿਉਂਕਿ ਇਹ ਪਹਿਲਾਂ ਵੀ ਇਹ ਕਰਦੇ ਆ ਤੇ ਇਹ ਕਿੰਨੀ ਵਾਰੀ ਕੀਤਾ ਇਹ ਅਸੀਂ ਅਜੇ ਜਾਂਚ ਦਾ ਹਿੱਸਾ ਅਸੀਂ ਪੁੱਛ ਕੇ ਚੱਲ ਰਹੀ ਹੈ ਪਰ ਇਹਨਾਂ ਦੇ ਜਿਹੜੇ ਇਹਨਾਂ ਦੀ ਸਟੇਟਮੈਂਟ ਬਿਆਨ ਦੇ ਆਧਾਰ ਤੇ ਅਸੀਂ ਦੋ ਬੰਦੇ ਹੋਰ ਨਾਮਜ਼ਦ ਕੀਤੇ ਆ ਸੁਖਵੀਰ ਸਿੰਘ ਤੇ ਸੰਦੀਪ ਸਿੰਘ ਤੇ ਇਹ ਚਾਰ ਬੰਦੇ ਐ ਇਸ ਵੇਲੇ ਸਾਡੇ ਕੋਲ ਅਰੈਸਟਡ ਐ ਜੋ ਕਿ ਇਸ ਵੇਲੇ ਅਸੀਂ ਰਿਮਾਰਡ ਤੇ ਕਸ਼ੀਏ ਜਾਰੀ ਐ ਇਹਦੇ ਵਿੱਚ ਹੀ ਅਸੀਂ ਇਹ ਚ ਇਹਦੇ ਅਗੇਂਸਟ ਮੁਕਦਮਾ ਨੰਬਰ 66 119 2024 ਦੀਨ ਧਾਰਾ 306 318 ਜਰਬ 4 317 ਜਰਬ 2 61 ਜਰਬ 2 ਬੀ ਐਨ ਐਸ ਤੇ 7 essential commodity act ਥਾਣਾ ਰੂੜੀ ਕੇ ਪਰਚਾ ਦਰਜ ਕਰਕੇ ਅਸੀਂ ਇਹ ਬੰਦਿਆਂ ਨੂੰ ਅਰੈਸਟ ਕੀਤਾ ਤੇ ਹੋਰ ਵੀ ਤਫਤੀਸ਼ ਜਾਰੀ ਹੈ ਸਰ ਕੱਢ ਕੇ ਵੇਚਦੇ ਕਿੱਥੇ ਸੀ ਜੀ ਇਹ ਤਫਤੀਸ਼ ਅਜੇ ਚੱਲ ਰਹੀ ਹੈ ਤੇ ਪਹਿਲਾਂ ਕੋਈ ਪਰਚੇ ਸਰ ਹਾਂ ਇਹਦੇ ਵਿੱਚ ਜਿਹੜਾ ਆਪਣੇ ਕੋ ਸੁਖਵੀਰ ਸਿੰਘ ਹੈ ਜਿਹੜਾ ਨਾਮਜ਼ਦ ਹੈ ਜਿਹਦੀ ਅਰੈਸਟ ਹੋ ਚੁੱਕੀ ਆ ਉਹਦੇ ਤੇ ਆਲਰੇਡੀ ਤਿੰਨ ਪਰਚੇ ਹੈਗੇ ਨੇ ਇਹ ਇੱਕ ਤਾਂ ਆਰਪੀਐਫ ਥਾਣਾ ਬਠਿੰਡਾ ਦੋ ਪਰਚੇ ਨੇ ਤੇ ਇੱਕ ਸੰਗਤ ਹੈ ਬਠਿੰਡਾ ਇਹ ਕੋ ਤਿੰਨ ਪਰਚੇ ਤੇ ਆਲਰੇਡੀ ਸਰ ਕਿਹੜੇ ਲਈ ਪੂਰਾ ਤੇਲ ਆ ਗਿਆ ਵਿਚਾਰਿਆ ਸੀ ਟਾਈਮ ਇਹ ਹਿੰਦੁਸਤਾਨ ਪੈਟਰੋਲੀਅਮ ਦਾ ਡੀਪੂ ਬਠਿੰਡੇ ਦਾ ਤੇ ਉਹ ਮੁੱਲਾਂਪੁਰ ਜਾ ਰਿਹਾ ਸੀ ਸਰ ਜਿਹੜੇ ਪਰਚੇ ਦਰਜ ਆ ਉਹ ਕਿਹੜੀ ਕਿਹੜੀ ਦਰਜਾਂ ਪਏ ਨੇ ਹਾਂ ਉਹ ਜਿਹੜੇ ਜਿੱਦਾਂ ਜਿਹੜੇ ਤਾਂ ਆਰ ਪੀ ਐਫ ਦੇ ਨੇ ਰੇਲਵੇ ਤਾਂ ਥਾਣੇ ਦੇ ਪਰਚੇ ਹੈਗੇ ਆ ਇਹ ਇਹਨਾਂ ਦਾ 3146 ਰੇਲਵੇ ਪ੍ਰਾਪਰਟੀ ਐਕਟ ਦੇ ਪਰਚੇ ਆ ਤੇ ਜਿਹੜਾ ਤਾਂ ਸੰਗਤ ਬਠਿੰਡੇ ਦਾ ਹੈਗਾ 336 378 411 ਆਈ ਪੀ ਸੀ ਦੇ ਪਰਚਾ ਤੀਸਰਾ ਪਰਚਾ ਰਿਮਾਂਡ ਵਗੈਰਾ ਜੀ ਹਾਂ ਜੀ ਰਿਮਾਂਡ ਸਰ ਰਿਮਾਂਡ ਇਹਨਾਂ ਦੀ 4 ਦਿਨ ਦੀ ਅਸੀਂ ਲਈਏ ਤੁਸੀਂ ਪੁੱਛੀ ਜਾ ਰਹੀ ਲੱਗਦਾ ਅੱਗੇ ਵੀ ਕਲਾਸੇ ਹੋਣ ਦੀ ਹਾਂਜੀ ਹਾਂਜੀ ਕਲਾਸੇ ਹੋਣ ਦੀ ਹੈਗੀ ਹੈ ਕਾਫੀ ਸੰਭਾਵਨਾ ਹੈਗੀ ਗੱਡੀਆਂ ਲੈਣ ਦਾ ਤਾਂ ਨਹੀਂ ਡਿਪਲੋਮੈਂਟ ਹੈ ਸਰ ਜਿਹੜੇ ਉਹ ਅਸੀਂ ਦੇਖ ਰਹੇ ਹਾਂ ਵੀ ਗੱਡੀ ਵਾਲੇ ਤੇ ਕੀ ਉਹਦੀ ਜਾਣਕਾਰੀ ਚ ਹੈਗਾ ਵੀ ਇਹ ਕਰਦੇ ਨੇ ਖਾਸ ਕਰਕੇ ਕਈ ਵਾਰੀ ਤਾਂ ਗੱਡੀ ਵਾਲੇ ਅੱਗੇ ਇਹਨਾਂ ਨੂੰ ਸਬਲੇਟ ਕਰ ਦਿੰਦੇ ਆ ਉਹ ਸਾਰਾ ਦੇਖਾਂਗੇ ਇਹ ਜੀ ਮੈਂ ਪੜ੍ਹ ਲਿਆ